ਜਿਉਂਦ ਪਿੰਡ ਦੇ ਵਿੱਚ ਇੱਕ 1100 ਕਿੱਲੇ ਜ਼ਮੀਨ ਦਾ ਮਾਮਲਾ ਚੱਲ ਰਿਹਾ ਹੈ, ਉਲਝਣ ਤਾਣੀ ਬਣਿਆ ਹੋਇਆ ਹੈ। ਉੱਥੇ ਪ੍ਰਸ਼ਾਸਨ ਕਈ ਦਿਨਾਂ ਤੋਂ ਤੈਨਾਤ ਹੈ। ਉਹ ਪੁਲਿਸ ਤਾਇਨਾਤ ਹੋਣ ਦੇ ਬਾਵਜੂਦ ਜਿਹੜਾ ਹੈਗਾ ਕਿਸਾਨ ਜਥੇਬੰਦੀਆਂ ਪਹੁੰਚੀਆਂ ਹੋਈਆਂ, ਖਾਸ ਕਰਕੇ ਉਗਰਾਹਾਂ ਗਰੁੱਪ ਜ਼ਿਆਦਾ ਹੈ। ਤਾਂ ਉੱਥੇ ਝਗੜਾ ਹੋਇਆ ਨਿਸ਼ਾਨਦੇਹੀ ਹੋਣ ਬਦਲੇ। ਹੁਣ ਪ੍ਰਸ਼ਾਸਨ ਨੇ ਇਹ ਗੱਲ ਕਹੀ ਸੀ ਕਿ ਭਾਈ ਸਾਨੂੰ ਨਿਸ਼ਾਨਦੇਹੀ ਕਰਨ ਦੇਣ ਦਿਓ, ਸੁਪਰੀਮ ਕੋਰਟ ਦੇ ਵਿੱਚੋਂ ਤੁਸੀਂ ਕੇਸ ਹਾਰ ਗਏ, ਜਿਹਦੀ ਜ਼ਮੀਨ ਹੈ ਕਿਸਾਨ ਦੀ, ਜਿਸ ਦੀ ਵੀ ਹੈ, ਉਹਨੂੰ ਇਹ ਸਪੁਰਦ ਕੋਰਟ ਦਾ ਕੰਮ ਹੈ, ਕਰੇ ਨਾ ਕਰੇ, ਸਾਨੂੰ ਆਰਡਰ ਹੋਇਆ ਹੈ ਕਿ ਤੁਸੀਂ ਨਿਸ਼ਾਨਦੇਹੀ ਕਰਕੇ ਰਿਪੋਰਟ ਕਰੋ। ਤਾਂ ਉਹ ਕਹਿੰਦੇ ਅਸੀਂ ਇੰਨਾ ਵੀ ਲਿਖ ਦਿੰਦੇ ਵੀ ਜਮ੍ਹਾਂਬੰਦੀ ਨਾ ਕਿਸੇ ਦੇ ਮਰਜ਼ੀ ਵੀ ਕਾਸ਼ਤਕਾਰ ਇਹ ਹੈ, ਫਲਾਨਾ ਸਿੰਘ ਹੈ, ਉਹਦਾ ਕੋਠਾ ਹੈ, ਉਹਦੀ ਮੋਟਰ ਹੈ ਇੱਥੇ, ਉਹਦੀ ਕੋਠੀ ਪਾਈ ਵੀ ਹੈ, ਉਹਦਾ ਘਰ ਪਾਇਆ ਹੋਇਆ, ਜੋ ਵੀ ਹੈ ਉਹ ਸਾਰੀ ਰਿਪੋਰਟ 'ਚ ਲਿਖਦੇ। ਤੇ ਉਹ ਫਾਇਦਾ ਕਰ ਰਹੇ ਸੀ ਐਕਚੁਅਲੀ, ਜਿਹੜਾ ਪ੍ਰਸ਼ਾਸਨ ਇਹਨਾਂ ਦਾ ਫਾਇਦਾ ਕਰ ਰਿਹਾ ਸੀ, ਨੁਕਸਾਨ ਨਹੀਂ ਕਰ ਰਿਹਾ ਸੀ। ਵੀ ਸਰ ਆਹ ਨਿਸ਼ਾਨਦੇਹੀ ਕਰਕੇ ਰਿਪੋਰਟ ਸਪੁਰਦ ਕਰਤੀ ਕੋਰਟ ਦੇ ਵਿੱਚ, ਤੇ ਜਿਹੜਾ ਮਤਲਬ ਨਾਂ ਜਿਹਦੇ ਆ ਉਹ ਕੋਰਟ ਦਾ ਫੈਸਲਾ ਹੈ, ਪਰ ਇਸ ਟਾਈਮ ਤੇ ਫਲਾਨਾ ਪੁੱਤਰ ਫਲਾਨਾ ਇਹ ਕਾਸ਼ਤਕਾਰ ਹੈ, ਇੱਥੋਂ ਦੀ ਮੋਟਰ ਲੱਗੀ ਹੈ, ਇੱਥੋਂ ਦੇ ਕੋਠੇ ਪਾਏ ਵੇ ਆ, ਇੱਥੋਂ ਦੀ ਜ਼ਮੀਨ ਹੈ। ਪਰ ਵੇਖਣ ਵਿੱਚ ਆਇਆ ਕਿ ਇਹਨਾਂ ਨੇ ਜਦੋਂ ਜ਼ਮੀਨ ਲਈ ਹੈ ਪਹਿਲਾਂ ਉਹ ਹਿੱਸੇ ਤੇ ਲੈਂਦੇ ਰਹੇ, ਤਾਂ ਉਹਨਾਂ ਨੇ ਮਾਲਕਾਂ ਨੇ ਕਹਿਤਾ ਵੀ ਇੱਕ ਹਿੱਸਾ ਤਾਂ ਕੱਢ ਦਿਓ ਤੁਸੀਂ ਖਰਚੇ ਦਾ ਤੇ ਇੱਕ ਹਿੱਸਾ ਤੁਸੀਂ ਰੱਖ ਲਿਆ ਕਰੋ, ਇੱਕ ਹਿੱਸਾ ਸਾਨੂੰ ਦੇ ਦਿਆ ਕਰੋ, ਵੀ ਦੋ ਹਿੱਸੇ ਤੁਹਾਡੇ, ਇੱਕ ਸਾਂਝਾ ਆਪਾਂ ਖਰਚੇ ਦਾ ਕੱਢਤਾ। ਤਾਂ ਉਹ ਦੇਈ ਗਏ। ਉਹ ਤੋਂ ਬਾਅਦ ਕੁਛ ਥੋੜ੍ਹਾ ਮੋਟਾ ਠੇਕਾ ਦੇਈ ਗਏ। ਹੁਣ ਠੇਕੇ ਤੋਂ ਵੀ ਮੁਨਕਰ ਹੋ ਕੇ ਉਹਨਾਂ ਨੇ ਨਜਾਇਜ਼ ਹੈ ਜਿਹੜਾ ਜ਼ਮੀਨਾਂ ਤੇ ਉਹਨਾਂ ਦੀ ਤੇ ਮਾਲਕਾਂ ਦੀ ਤੇ ਕਬਜ਼ਾ ਕਰਿਆ। ਜਿਹੜੀ ਕਹਾਣੀ ਆਹ ਹੈ ਸੁਣਨ ਵਿੱਚ ਆਈ ਹੈ, ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ। ਹੁਣ ਅੱਗੇ ਸਾਡਾ ਹੀ 11-12 ਸਾਲਾਂ ਤੋਂ ਕਬਜ਼ਾ ਹੈ। ਜ਼ਮੀਨ ਕਿਹਦੇ ਨਾਲ ਹੈ? ਜ਼ਮੀਨ ਫਲਾਨੇ ਦੇ ਨਾਲ ਹੈ। ਜ਼ਮੀਨ ਕਿਸੇ ਦੀ ਹੈ, ਕਬਜ਼ਾ ਉਹਦਾ ਹੈ। ਇਹਦਾ ਮਤਲਬ 11 ਸਾਲ ਤੁਸੀਂ ਫਸਲਾਂ ਖਾ ਲਈਆਂ। ਚਲੋ ਇਹ ਕਹਾਣੀ ਕੋਰਟ ਦਾ ਮੈਟਰ ਹੈ, ਮਾਲਕ ਜਾਣੇ, ਦੱਬਣ ਵਾਲੇ ਜਾਣਨ, ਉਹ ਬਾਅਦ ਦੀ ਗੱਲ ਹੈ। ਹੁਣ ਜਿਹੜੀ ਗੱਲ ਆਪਾਂ ਹਿਊਮਨ ਬੋਡੀ ਦੀ ਕਰ ਰਹੇ ਹਾਂ, ਹਿਊਮਨ ਵਾਇਓਲੇਸ਼ਨ ਦੀ ਗੱਲ ਕਰ ਰਹੇ ਹਾਂ, ਉਹ ਇਹ ਹੈ ਕਿ ਪ੍ਰਸ਼ਾਸਨ ਉੱਥੇ ਪਹੁੰਚਿਆ, ਪੁਲਿਸ ਪਹੁੰਚੀ, ਤਾਂ ਉਹਨਾਂ ਦੀ ਜਿਹੜੀ ਟਰਾਲੀ ਸੀ ਇੱਟਾਂ ਰੋੜਿਆਂ ਦੀ ਭਰੀ, ਉਹ ਕਬਜ਼ੇ 'ਚ ਲੈ ਲਈ। ਤੇ ਉੱਥੇ ਇੱਕ ਬਜ਼ੁਰਗ ਜਿਹੜਾ ਹੈਗਾ ਕਿਸਾਨ ਆਗੂ ਖੈਂਬੜ ਰਿਹਾ ਪੁਲਿਸ ਨਾਲ, ਤੇ ਉੱਧਰ ਉਹਦੀ ਦਾੜ੍ਹੀ ਬੰਨ੍ਹੀ ਹੋਈ ਅਫਸਰ ਦੀ, ਉਹ ਡੀਐਸਪੀ ਹੈ ਚਾਹੇ ਐਸਐਚਓ ਹੈ, ਇਸ ਰੈਂਕ ਦਾ ਹੈ, ਉਹਦੇ ਸਟਾਰਾਂ ਤੋਂ ਪਤਾ ਲੱਗਦਾ ਹੈ, ਜਾਂ ਤਾਂ ਡੀਐਸਪੀ ਹੈ ਕਿਉਂਕਿ ਉਸ ਸਾਈਡ ਤੇ PPS ਦੀਂਹਦਾ ਨਹੀਂ, ਜਾਂ ਉਹ ਇੰਸਪੈਕਟਰ ਹੈ, 3 ਸਟਾਰ ਦੀਂਹਦੇ ਹੈ। ਤਾਂ ਉਹ ਕਹਿ ਰਿਹਾ ਵੀ ਭਾਈ ਟਰਾਲੀ ਲੈ ਜਾਓ, ਪਰ ਅਸੀਂ ਰੋੜੇ ਲਾਹਾਂਗੇ। ਅੱਗੇ ਰੋੜੇ, ਅਸੀਂ ਤਾਂ ਵਿੱਚੇ ਰੋੜੇ ਲਾਵਾਂਗੇ। ਹੁਣ ਜਿਹੜੇ ਮੁੰਡੇ ਨਵੇਂ ਭਰਤੀ ਹੋਏ ਆ ਪੁਲਿਸ ਦੇ ਵਿੱਚ, ਚਾਹੇ ਪੁਰਾਣੇ ਆ, ਉਹ ਯਾਰ ਮੁੰਡੇ ਤਾਂ ਸਾਡੇ ਹੀ ਭਰਤੀ ਹੋਏ ਆ ਨਾ। ਹੁਣ ਕਹਿੰਦੇ ਅੱਖ ਮੂੰਹ ਤੇ ਰੋੜਾ ਵੱਜਿਆ, ਰੋੜੇ ਨਾਲ ਤੁਹਾਡੇ ਯਾਦ ਹੋਣਾ ਇੱਕ ਮੁਖਤਿਆਰ ਸਿੰਘ ਨਾਂ ਦਾ SP ਮਰ ਗਿਆ ਸੀ, ਕੋਟਕਪੂਰੇ ਟਰੱਕ ਯੂਨੀਅਨ ਦੀ ਲੜਾਈ ਹੋ ਗਈ ਸੀ ਤੇ ਸਿਰ 'ਚ ਮਾਰਿਆ ਡਲਾ ਕਿਸੇ ਨੇ, ਤੇ ਉਹਦਾ ਕੀ ਕਸੂਰ ਸੀ ਭਾਈ ਉੱਥੇ? ਤੇ ਹੁਣ ਇਹਨਾਂ ਨੇ ਉਹੀ ਗੱਲ ਕਰਕੇ ਜਥੇਬੰਦੀਆਂ ਦੇ ਆਗੂਆਂ ਨੇ ਤੇ ਜਿਹੜੇ ਉਹਨਾਂ ਦੇ ਨਾਲ ਦੇ ਬੰਦੇ ਆ, ਰੈਂਗੜੇ ਕੋਲੇ ਆ, ਡਾਂਗਾਂ ਕੋਲੇ ਆ, ਉੱਥੇ ਭਾਰਤਵਾਜ ਨਾਂ ਦਾ DSP ਲੱਗਿਆ ਹੋਇਆ ਤੇ ਉਹਦੇ ਡਾਂਗ ਮਾਰੀ ਤੇ ਉਹਦਾ ਕੋਈ ਲੱਤ ਬਾਂਹ ਤੋੜਤੀ, ਉਹ ਦਾਖਲ ਹੈ। ਦੇਖੋ, ਇਹ ਕੋਈ ਗੱਲ ਹੈ? ਫਿਰ ਅਸੀਂ DC ਦੀ ਨਹੀਂ ਮੰਨਦੇ, ਅਸੀਂ ਕਿਸੇ SSP ਦੀ ਨਹੀਂ ਮੰਨਦੇ, ਅਸੀਂ ਕਿਸੇ SDM ਦੀ ਨਹੀਂ ਮੰਨਦੇ। ਫਿਰ ਦੱਸੋ ਭਾਈ, ਫਿਰ ਮੰਨਦੇ ਕਿਹਦੀ ਹੋ? ਇਹ ਤਾਂ ਫਿਰ ਇੱਕ ਹੁੱਲੜਬਾਜ਼ੀ ਹੈ ਨਾ ਵੀ ਕਾਇਦੇ ਕਾਨੂੰਨ ਨੂੰ ਅਸੀਂ ਮੰਨਦੇ ਹੀ ਨਹੀਂ, ਅਸੀਂ ਅਦਾਲਤ ਨੂੰ ਨਹੀਂ ਮੰਨਦੇ। ਬੰਦਾ ਜਦੋਂ ਕੋਈ ਧੱਕਾ ਹੁੰਦਾ, ਉਹ ਪੰਚਾਇਤ ਜਾਂਦਾ, ਨਹੀਂ ਨਿਆਂ ਮਿਲਦਾ, ਉਹ ਥਾਣੇ ਜਾਂਦਾ, ਨਹੀਂ ਥਾਣੇ ਨਿਆਂ ਮਿਲਦਾ, ਉਹ ਕੋਰਟ 'ਚ ਜਾਂਦਾ। ਤੇ ਕੋਰਟ 'ਚ ਵੀ ਬੇਵੱਸੀ ਹੋ ਜੇ, ਵੈਸੇ ਕੋਰਟਾਂ ਇਨਸਾਫ ਦਿੰਦੀਆਂ ਜੇ ਬੰਦਾ ਕੇਸ ਨੂੰ ਚੰਗੀ ਤਰ੍ਹਾਂ ਹੈਂਡਲ ਕਰਦਾ। ਜੇ ਹੁਣ ਕੇਸ ਦੇ ਵਿੱਚ ਹੀ ਕੁਛ ਨਹੀਂ, ਕੋਈ ਐਵੀਡੈਂਸ ਨਹੀਂ ਬਣਾਈ, ਕੋਈ ਗਵਾਹ ਨਹੀਂ, ਕੋਈ ਸਬੂਤ ਨਹੀਂ ਆਪਣੇ ਕੋਲੇ, ਫਿਰ ਕੋਰਟਾਂ ਹੀ ਕਰਨਗੀਆਂ। ਫਿਰ ਅਗਲਾ ਐਂਡ ਤੇ ਕਹਿੰਦਾ ਜੀ ਇਹ ਵਿਕ ਗਏ, ਉਹ ਵਿਕ ਗਏ, ਐਲੀਗੇਸ਼ਨ ਜਿਹਤੇ ਮਰਜ਼ੀ ਲਾ ਦਿਓ। ਤਾਂ ਇਹ ਕਿਸੇ ਨੂੰ ਨਹੀਂ ਮੰਨਦੇ, ਨਾ ਅਸੀਂ ਜੱਜ ਦੇ ਆਰਡਰ ਨੂੰ ਮੰਨਦੇ ਹਾਂ, ਨਾ ਸੁਪਰੀਮ ਕੋਰਟ ਦੇ ਨੂੰ ਮੰਨਦੇ ਹਾਂ, ਨਾ ਅਸੀਂ DC ਦੇ ਨੂੰ ਮੰਨਦੇ ਹਾਂ। ਇਹ ਫਿਰ ਇਸ ਤਰ੍ਹਾਂ ਤਾਂ ਸਿਸਟਮ ਨੇ ਚੱਲਣਾ ਨਹੀਂ। ਹੁਣ ਜਿਹੜੇ ਵੱਡੇ ਆਗੂ ਹੈ, ਉਹ ਕਮਾਂਡ ਕਰ ਰਹੇ ਹੈ, ਛੋਟਿਆਂ ਤੇ ਪਰਚਾ ਦਰਜ ਹੋ ਗਿਆ, CCTV footage 'ਚ ਆ ਗਏ, ਕਿਉਂਕਿ ਪੁਲਿਸ ਕੋਲੇ ਵੀ ਜਿਹੜੀਆਂ ਗੱਡੀਆਂ ਉਹਨਾਂ ਤੇ ਕੈਮਰੇ ਲੱਗੇ ਹੋਏ ਆ, ਤਾਂ ਇੱਕੋ ਕੈਮਰਾ ਜਿਹਾ ਘੁੱਕਦਾ ਹੁੰਦਾ ਸਰਕਾਰੀ ਗੱਡੀ ਤੇ, ਉਹ ਸਾਰੀ ਨਜ਼ਰਸਾਨੀ ਕਰਦਾ। FIR ਹੋ ਗਈ, ਲਾਲਾ ਲਾਲਾ ਹੋ ਗਈ, ਪਈ ਹੈ, ਆਪਾਂ ਨੂੰ ਕੀ ਹੋ ਗਿਆ, ਆਪਣਾ ਕੀ ਕਰ ਦੂ? ਭਲਿਓ ਮਾਣਸੋ, ਜਦੋਂ ਇੱਕ ਵਾਰੀ FIR ਹੋ ਜੇ, ਉਹ ਠੰਡੇ ਬਸਤੇ ਪੈ ਗਈ, ਸੋਨੂੰ 10 ਸਾਲਾਂ ਨੂੰ ਵੀ ਪੁਲਿਸ ਚੱਕ ਸਕਦੀ ਹੈ। FIR ਤੋਂ FIR ਹੀ ਹੈ। ਤੇ ਮਾਰਿਆ ਛੋਟਾ ਜਾਂਦਾ, ਉਦੋਂ ਨੂੰ ਜਥੇਬੰਦੀਆਂ ਖਿੰਡ ਜਾਂਦੀਆਂ, ਉਹਦਾ ਆਗੂ ਕੋਈ ਬਾਹਰ ਜਾ ਵੜਦਾ, ਕਿਸੇ ਦੀ ਡੈਥ ਹੋ ਜਾਂਦੀ ਹੈ, ਤੇ ਪੁਲਿਸ ਵਾਲੇ ਨੂੜ ਕੇ ਤੇ ਗੱਡੀ 'ਚ ਬਹਾ ਲੈਂਦੇ ਆ ਤੇ ਮੂੰਹ ਬੰਨ੍ਹ ਕੇ ਖਿੱਚਿਆ, ਖਿੱਚ ਕੇ ਉਹਦੀ ਫੋਟੋ ਤੇ ਜੱਜ ਦੇ ਪੇਸ਼ ਕਰ ਦਿੰਦੇ ਆ ਵੀ ਇਹ ਜੀ, ਇਹ ਤੇ 353 ਲੱਗ ਗਈ ਤੇ 186 ਲੱਗ ਗਈ ਤੇ 307 ਲੱਗ ਗਈ ਤੇ 326 ਲੱਗ ਗਈ, ਫੜ ਕੇ ਅੰਦਰ ਦੇ ਦਿੰਦੇ ਆ, 2-2 ਸਾਲ ਜ਼ਮਾਨਤ ਨਹੀਂ ਹੁੰਦੀ। ਤੇ ਮਾਰਿਆ ਕੌਣ ਜਾਂਦਾ? ਛੋਟਾ ਕਿਸਾਨ ਮਾਰਿਆ ਜਾਂਦਾ। ਫਿਰ ਉਹ ਬੁੜੀਆਂ ਕਰਦੀਆਂ, ਭਾਈ ਸਾਨੂੰ ਤਾਂ ਉਹ ਲੈ ਗਿਆ, ਸਾਨੂੰ ਤਾਂ ਐਂ ਲੈ ਗਿਆ, ਅਸੀਂ ਤਾਂ ਜਾਂਦੇ ਨਹੀਂ ਸੀ, ਸਾਨੂੰ ਤਾਂ ਉਹ ਚੜ੍ਹਾ ਕੇ ਲੈ ਗਿਆ, ਚੜ੍ਹਾ ਕੇ ਲੈ ਗਿਆ ਨਹੀਂ, ਉਹ ਕਹਿੰਦੇ ਬਾਈ ਡਲਾ ਮਾਰੀ ਜਾਂਦਾ ਇਹ।
ਜਿਵੇਂ ਇੱਥੇ ਪੁਲਿਸ ਵਾਲੇ ਇੱਕ ਚਿੱਟੇ ਵਾਲੇ ਨੂੰ ਚੱਕ ਲਿਆਏ, ਉਹ ਬੁੜੀ ਕਹਿੰਦੀ ਭਾਂਡੇ ਵੇਚਤੇ, ਸਾਡਾ ਤਾਂ ਆਹ ਕੁਛ ਵੇਚਤਾ ਇਹਨੇ, ਚੋਰੀਆਂ ਕਰਦਾ, ਫਲਾਨਾ ਕਰਦਾ। ਉਹਨਾਂ ਨੇ ਚਾਰ ਮਾਰੀਆਂ ਡਾਂਗਾਂ, ਉਹ ਬੰਦਾ ਮਰ ਗਿਆ। ਮਰਨ ਤੋਂ ਬਾਅਦ ਉਹੀ ਬੁੜੀ ਬੈਣ ਪਾਉਣ ਲੱਗ ਗਈ ਉੱਥੇ, ਅਖੇ ਪੁਲਿਸ ਵਾਲਿਆਂ ਨੇ ਮਾਰਤਾ ਜੀ, ਸਾਡਾ ਤਾਂ ਇਹੀ ਕਮਾਉਣ ਵਾਲਾ ਸੀ। ਲੈ ਹੁਣ ਦੱਸੋ ਕਿੱਧਰ ਜਾਊਗਾ? ਹੁਣ ਗੱਲ ਇਹ ਹੈ ਵੀ ਜਿਹੜੇ ਮੁਲਾਜ਼ਮ ਨੇ ਉਹ ਵੀ ਸਾਡੇ ਵੀਰ ਭਾਈ ਆ, ਠੀਕ ਹੈ। ਕਾਲੀਆਂ ਭੇਡਾਂ ਜ਼ਰੂਰ ਹੈ ਪੁਲਿਸ ਦੇ ਵਿੱਚ 5-7%, ਪੈਸੇ ਲੈਂਦੀਆਂ, ਹੁੱਲੜਬਾਜ਼ੀ ਕਰਦੀਆਂ, ਲੜਾਈਆਂ ਕਰਾਉਂਦੀਆਂ ਹੈਗੇ ਆ। ਉਹ ਨਾ ਖਤਮ ਹੋਣੀਆਂ ਨਾ ਹੋਈਆਂ। ਕਾਂਗਿਆਰੀ ਕਦੇ ਖਤਮ ਹੋਈ ਹੈ ਕੋਈ? ਆਪਾਂ ਕਿੰਨੀ ਸ਼ੁੱਧ ਕਰ ਲਈਏ ਜ਼ਮੀਨ ਨੂੰ, ਉਹਦੇ ਵਿੱਚੋਂ ਜਿਉਂਦਰ ਉਹ ਖਤਮ ਹੋਈ ਹੈ? ਬਾਥੂ ਕਦੇ ਖਤਮ ਹੋਇਆ? ਆਪਣਾ ਬਾਥੂ ਆ ਗਿਆ, ਉਹ ਜਿਹੜਾ ਹੈਗਾ ਇੱਕ ਛਿੱਟਾ ਜਿਹਾ ਕੱਢਦਾ ਨਦੀਨ, ਉਹ ਕਦੇ ਖਤਮ ਹੋਇਆ? ਨਰਮੇ ਚੋਂ ਕਦੇ ਐਡਸੈਟ ਖਤਮ ਹੋਈ ਹੈ? ਨਹੀਂ ਹੁੰਦੀ। ਹਰ ਇੱਕ ਚੀਜ਼ ਦੇ ਵਿੱਚ ਹੈ। ਹਰ ਉਸ 'ਚ, ਇਕੱਲੀ ਪੁਲਿਸ 'ਚ ਨਹੀਂ, ਕਿਸੇ ਵਰਗ 'ਚ ਜਾ ਵੜੋ, 5-7% ਬੰਦੇ ਹੁੰਦੇ ਆ ਮੇਰੇ ਵਰਗੇ ਮਾੜੇ। ਇਸ ਕਰਕੇ ਹੁਣ ਇੱਥੇ ਭੀਖੀ ਤੋਂ ਚੱਲੇ ਸੀ ਜਦੋਂ ਮਲੂਕੇ ਏਰੀਏ ਦੇ ਵਿੱਚ, ਬਠਿੰਡੇ ਜ਼ਿਲ੍ਹੇ ਦੇ ਵਿੱਚ ਪੁਲ ਦਾ ਰੌਲਾ ਸੀ, ਤਾਂ ਉੱਥੇ ਗੁਰਵੀਰ ਸਿੰਘ ਇੰਸਪੈਕਟਰ ਹੈ ਭੀਖੀ, ਉਹਦੀਆਂ ਦੋਨੇ ਬਾਹਾਂ ਤੋੜਤੀਆਂ ਮਾਰ ਕੇ ਡਾਂਗਾਂ। ਫਿਰ ਜਸਵੀਰ ਸਿੰਘ SHO ਸੀ, SHO Jasvir Singh, ਉਹਦੇ ਸਿਰ 'ਚ ਮਾਰੀ ਡਾਂਗ। ਇੱਕ ਦੋ ਹੋਰ ਸੀਗੇ ਉਹਦੇ ਨਾਲ, ਉਹਨਾਂ ਦੇ ਗਿੱਟਿਆਂ ਤੇ ਮਾਰੀਆਂ, ਕੁੱਚਾਂ ਤੇ ਮਾਰੀਆਂ ਡਾਂਗਾਂ, ਤੇ ਉਹਨਾਂ ਦਾ ਨੁਕਸਾਨ ਕਰਤਾ। ਉਹ ਅੱਜ ਵੀ ਵਿਚਾਰਾ ਗੁਰਵੀਰ ਸਿੰਘ ਇਲਾਜ ਕਰਾਉਂਦਾ ਫਿਰਦਾ। ਇੱਕ ਬਾਂਹ ਤਾਂ ਤੋੜਤੀ, ਇੱਕ ਫ੍ਰੈਕਚਰ ਹੋ ਗਈ। ਫ੍ਰੈਕਚਰ ਮੀਨਜ਼ ਕਰੈਕ ਹੋ ਗਈ, ਟੁੱਟਣੀ ਮੀਨਜ਼ ਅਲੱਗ ਹੋ ਗਈ। ਇਸ ਕਰਕੇ ਹੁੱਲੜਬਾਜ਼ੀ ਹੈ ਜਿਹੜੀ ਮਾੜੀ ਹੈ। ਪੈਸੇ ਨੇ ਇੱਥੇ ਰਹਿ ਜਾਣਾ, ਜ਼ਮੀਨ ਨੇ ਇੱਥੇ ਰਹਿ ਜਾਣਾ, ਪਰ ਤੁਹਾਡੇ ਤੇ ਵੀਰੋ, ਚਲੋ ਕੁਛ ਬੰਦੇ ਆਪਣੇ ਤੇ ਵੀ ਹੁਣ ਕਮੈਂਟ ਗਲਤ ਕਰਨਗੇ, ਮਾੜੀ ਲੱਗੂ ਕਈਆਂ ਨੂੰ, ਤਾਂ ਇਹ ਆਉਣ ਵਾਲਾ ਜਿਹੜਾ ਸਮਾਂ ਵੀ ਮਾੜਾ ਹੋਣਾ ਹੈ। ਤੇ ਜਿਹੜੇ ਜੇ ਤੁਸੀਂ ਪੁਲਿਸ ਨੂੰ ਕੁੱਟਿਆ ਜਾਂ ਉੱਥੇ ਰੋੜੇ ਚਲਾਏ ਆ, ਨੁਕਸਾਨ ਕੀਤਾ ਹੈ, ਇਹ ਆਪਣੇ ਤੇ ਪੈਣਾ। ਜਿਹੜਾ ਘਰੇ ਬੈਠਾ ਕਿਸਾਨ ਆ, ਉਹਦੇ ਤੇ ਵੀ ਪੈਣਾ। ਉਹ ਕਿਵੇਂ ਪੈਣਾ? ਹੁਣ ਪੁਲਿਸ ਉੱਥੇ ਦਾਖਲ ਹੋ ਗਈ, ਸਰਕਾਰੀ ਹਸਪਤਾਲ 'ਚ ਇਲਾਜ ਚੱਲੂ, ਫਿਰ ਉਹ ਛੁੱਟੀ ਲਊਗਾ, ਛੁੱਟੀ ਉਹ ਲਊਗਾ, ਉਹਦੇ ਘਰੇ ਉਹਨੂੰ ਉਹ ਤਨਖਾਹ ਮਿਲੂਗੀ। ਫਿਰ 31 ਮਾਰਚ ਨੂੰ ਜਿਹੜਾ ਜਾਂ ਜਦੋਂ ਬਜਟ ਪੇਸ਼ ਕਰਦੀ ਹੈ ਸਰਕਾਰ, ਵੇਖਦੀ ਹੈ ਵੀ ਆਪਣੇ ਕੋਲੇ ਆਮਦਨ ਕਿੰਨੀ ਹੈ ਤੇ ਖਰਚਾ ਕਿੰਨਾ, ਮੁਲਾਜ਼ਮਾਂ ਨੂੰ ਤਨਖਾਹ ਕਿੰਨੀ ਦਿੰਦੇ ਆ, ਤੇ ਉਸ ਤੋਂ ਬਾਅਦ ਫਿਰ ਟੈਕਸ ਲੱਗਣਗੇ। ਹੁਣ ਗੁਰਵੀਰ ਵਰਗੇ ਨੇ ਜਿਹੜਾ ਇਲਾਜ ਕਰਾਇਆ ਹੈ, ਉਹਨਾਂ ਨੂੰ ਤਾਂ 85% ਰਿਫੰਡ ਹੋ ਜਾਣਾ ਹੈ, ਚਾਹੇ ਪ੍ਰਾਈਵੇਟ ਚੋਂ ਕਰਾ ਲੈਣ। ਜਿਹੜੀ ਸਹੀ ਬਿਲਿੰਗ ਆ ਉਹਦੀ 15% TDS ਕੱਟ ਕੇ 85% ਰਿਫੰਡ ਹੋਣਾ। ਕਿਹਦਾ ਪੈਸਾ ਤੁਹਾਡੇ 'ਚ ਹੈ? ਬਸ ਇੱਕ ਲਾਲਾ ਲਾ ਲਾ ਵੀ ਅਸੀਂ SHO ਕੁੱਟਤਾ, ਅਸੀਂ DSP ਦੀ ਬਾਂਹ ਭੰਨਤੀ, ਅਸੀਂ ਉਹਨੂੰ ਨੂੜ ਲਿਆ, ਅਸੀਂ ਇਹਨੂੰ ਨੂੜ ਲਿਆ, ਆਹ ਗੱਲਾਂ ਨਾ।
ਤੇ ਬਾਅਦ ਚ ਆਪਦੀ ਵਿਕਦੀ ਹੈ। ਉਹਨਾਂ ਨੂੰ ਤਾਂ ਮਿਲ ਜਾਣਾ, ਚਲੋ ਠੀਕ ਹੈ, ਬੰਦਾ ਅਪਾਹਜ ਹੋ ਜਾਂਦਾ, ਮਾੜੀ ਗੱਲ ਹੈ ਕਿਸੇ ਦੇ ਮਾਰਨਾ, ਲੇਕਿਨ ਆਪਦਾ ਫਿਰ ਕਿੱਲਾ ਇਕੱਠਾ ਵਿਕਦਾ। ਫਿਰ ਇਹੀ ਸਰਦਾਰ ਜਿਨ੍ਹਾਂ ਨਾਲ ਰੌਲਾ, ਫਿਰ ਇਹ ਬਿਆਨਾ ਕਰਦੇ ਆ, ਫਿਰ ਜਾ ਕੇ ਰਜਿਸਟਰੀ ਕਰਾ ਕੇ ਇੰਤਕਾਲ ਕਰਾ ਲੈਂਦੇ ਆ ਤੇ ਫਿਰ ਉਹ ਜ਼ਹਿਰ ਪੀ ਗਿਆ ਜੀ, ਉਹ ਸਪਰੇਅ ਪੀ ਗਿਆ ਜੀ, ਫਿਰ ਲਿਆਓ ਧਰਨੇ 'ਚ। ਫਿਰ ਐਸਡੀਐਮ ਨੂੰ ਕਹਿੰਦੇ ਵੀ 2 ਲੱਖ ਰੁਪਈਆ ਦਿਓ ਜੀ ਮੁਆਵਜ਼ੇ ਦਾ। ਇਸ ਤਰ੍ਹਾਂ ਜਿਹੜੀਆਂ ਹੁੱਲੜਬਾਜ਼ੀਆਂ ਮਾੜੀਆਂ, ਤੇ ਬੇਨਤੀ ਹੈ ਕਿ ਤਕਨੀਕ ਨਾਲ, ਟੈਕਨੀਕਲ ਔਰ ਟੇਬਲ ਟਾਕ ਜਿਹੜੀ ਇਹ ਗੱਲ ਕਰਕੇ ਇਸ ਮਾਮਲੇ ਨੂੰ ਸ਼ਾਂਤ ਕੀਤਾ ਜਾਵੇ। ਜੋ ਸਾਡੇ ਪੁਲਿਸ ਵਾਲੇ ਵੀਰ ਆ, ਉਹ ਵੀ ਸਾਡੇ ਭਾਈ ਹੈ, ਕੋਈ ਬਜ਼ੁਰਗ ਹੈ, ਕੋਈ ਬੱਚੇ ਆ ਸਾਡੇ, ਤਾਂ ਮਤਲਬ ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਕਿਸਾਨ ਵੀ ਸਾਡੇ ਭਾਈ ਆ, ਪਰ ਇਹ ਹੈ ਵੀ ਹੁੱਲੜਬਾਜ਼ ਲੋਕ ਮੂਹਰੇ ਲਾ ਕੇ ਲਾਲਾ ਲਾਲਾ ਕਰਕੇ ਜਿਹੜਾ 5-7 ਕਿੱਲਿਆਂ ਵਾਲਾ ਕਿਸਾਨ ਆ, ਉਹਦਾ ਨੁਕਸਾਨ ਕਰਾ ਰਹੇ ਆ। ਬੜਾ ਦੁੱਖ ਆਉਂਦਾ ਹੈ। ਇੱਥੇ ਅਸੀਂ ਰੋਜ਼ ਵੇਖਦੇ ਹਾਂ, ਸਾਡੇ ਕੋਲ ਰੋਜ਼ ਕੇਸ ਆਉਂਦੇ ਆ, ਆਹ ਪਰਚਾ ਹੋ ਗਿਆ ਜੀ, ਉਹ ਹੋ ਗਿਆ ਜੀ। ਜਦੋਂ ਪਤਾ ਕਰਦੇ ਆ ਸਾਰੀ ਉਹਦਾ ਪਤਾ, ਜਦੋਂ ਜਿੱਦੇ ਰਾਜੀਨਾਮਾ ਹੁੰਦਾ, ਫਿਰ ਉਹ ਕਹਿੰਦੇ ਆ ਜੀ ਉਹਨੇ ਕਹਿਤਾ ਜੀ, ਉਹ ਤਾਂ ਚੜ੍ਹਾ ਕੇ ਲੈ ਗਿਆ, ਬੈਠੀ ਸਕੂਟਰੀ ਮਗਰ, ਆਪਾਂ ਇੱਥੇ ਜਾ ਕੇ ਆਉਣਾ, ਸਾਡਾ ਤਾਂ ਜੀ ਟਰੈਕਟਰ ਲੈ ਗਿਆ, ਸਾਡਾ ਆਹ ਲੈ ਗਿਆ। ਹੁਣ ਜਿਹੜੀ ਮੇਨ ਗੱਲ ਹੈ 1 ਮਿੰਟ ਦੀ, ਉਹ ਇਹ ਹੈ ਵੀ ਜਿਹੜੀ ਟਰਾਲੀ ਆ ਪੁਲਿਸ ਦੇ ਰਹੀ ਹੈ ਉਹਨਾਂ ਨੂੰ, ਰੋੜੇ ਕੱਢ ਰਹੀ ਹੈ, ਅਖੇ ਅਸੀਂ ਤਾਂ ਸਣੇ ਰੋੜੇ ਲਵਾਂਗੇ, ਅਖੇ ਤੁਸੀਂ ਬੰਬ ਚਲਾਉਣੇ ਹੋ, ਪੁਲਿਸ ਨੂੰ ਕਹਿੰਦੇ ਨੇ ਉਹ। ਉਹ ਅੱਥਰੂ ਗੈਸ ਨੂੰ ਪੁਲਿਸ ਤਾਂ ਕਰੂਗੀ ਆਪਦਾ, ਜਦੋਂ ਕਿਸੇ ਦੇ ਘਰੇ ਜਾਵਾਂਗੇ। ਚਲੋ ਪੁਲਿਸ ਹਟ ਜੂਗੀ ਜੇ ਤੁਸੀਂ ਐਂ ਕੁੱਟ ਕੁਟਾਪਾ ਕਰਨ ਲੱਗ ਗਏ, ਪੁਲਿਸ ਨੇ ਕੀ ਡਿੰਡੀਆਂ ਲੈਣੀਆਂ। ਉਸ ਤੋਂ ਬਾਅਦ ਜਦੋਂ ਫਿਰ ਹੱਥਾਂ ਨੂੰ ਪੈ ਗਏ, ਖੇਤਾਂ ਨੂੰ ਪੈ ਗਏ, ਜਦੋਂ ਤੁਹਾਡੇ ਟਰਾਂਸਫਾਰਮ ਲਾਹੇ ਜਾਂਦੇ ਆ ਜਾਂ ਘਰੋਂ ਆਪਣੇ ਚੋਰੀਆਂ ਹੋ ਜਾਂਦੀਆਂ ਜਾਂ ਮੋਟਰ ਚੱਕ ਕੇ ਲੈਂਦਾ, ਫਿਰ ਪੁਲਿਸ ਕੋਲੇ ਜਾਂਦੇ, ਫੜੋ ਜੀ ਚੋਰ ਫੜੋ, ਫਿਰ ਕੁੱਟੋ ਜੀ ਇਹਨਾਂ ਨੂੰ। ਫਿਰ ਕਿਉਂ ਕੁੱਟੂ ਪੁਲਿਸ? ਪੁਲਿਸ ਆਪਦੀ ਕਾਗਜ਼ ਕਾਰਵਾਈ ਕਰ ਦੂਗੀ, ਤੁਰੇ ਫਿਰੋ, ਜਿੰਨੀ ਬਰਾਮਦ ਹੋਊਗੀ ਕਰਾ ਲੈਣਗੇ। ਕਿਉਂਕਿ ਜੇ ਆਪਾਂ ਲਾਅ ਐਂਡ ਆਰਡਰ ਨੂੰ ਸਹੀ ਰੱਖਾਂਗੇ ਤਾਂ ਸਾਡੀ ਪੁਲਿਸ ਵੀ ਮਦਦ ਕਰੂ, ਸਾਡੀ ਅਫਸਰ ਵੀ ਮਦਦ ਕਰਨਗੇ। ਹਾਂ, ਜਿੱਥੇ ਗਲਤ ਹੈ, ਪੁਲਿਸ ਵਾਲੇ ਗਲਤ ਹੈ, ਕੋਈ ਅਫਸਰ, ਗਜ਼ਟਿਡ ਅਫਸਰ ਗਲਤ ਹੈ, ਹੈਗੇ ਆ ਵਿੱਚ, ਉਹ ਕਦੇ ਪਹਿਲਾਂ ਹੀ ਦੱਸਤਾ ਵੀ ਕਾਲੀਆਂ ਭੇਡਾਂ 2%, 5% ਹੈਗੀਆਂ, ਉਹ ਨਾ ਖਤਮ ਹੋਣੀਆਂ ਨਾ ਹੋਣਗੀਆਂ। ਕਿਸੇ ਨੂੰ ਮਾਨਸਿਕ ਤੌਰ ਤੇ ਆਪਾਂ ਬਦਲ ਹੀ ਨਹੀਂ ਸਕਦੇ, ਕਿਸੇ ਦੇ ਸੁਭਾਅ ਨੂੰ ਨਹੀਂ ਬਦਲ ਸਕਦੇ, ਚਰਿੱਤਰ ਨੂੰ ਨਹੀਂ ਬਦਲ ਸਕਦੇ। ਉਹ ਪੜ੍ਹ ਲਿਖ ਕੇ ਗਿਆਨ ਪ੍ਰਾਪਤ ਕਰਕੇ ਆਪਣੇ ਆਪ ਬਦਲ ਸਕਦਾ, ਪਰ ਆਪਾਂ ਕੁੱਟ ਕੇ ਨਹੀਂ ਬਦਲ ਸਕਦੇ। ਕਦੇ ਗਧੇ ਨੂੰ ਕੁੱਟ ਕੇ ਘੋੜਾ ਬਣਿਆ? ਜੋ ਮਰਜ਼ੀ ਕਰੀ ਜਾਓ। ਸੋ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਸਾਡੀਆਂ ਜਥੇਬੰਦੀਆਂ, ਸਾਡੀ ਪੁਲਿਸ ਪ੍ਰਸ਼ਾਸਨ ਸ਼ਾਂਤੀ ਬਣਾਈ ਰੱਖਣਗੇ ਦੋਨੇ ਧਿਰਾਂ। ਲੋਕਾਂ ਨੂੰ ਅਵੇਅਰਨੈਸ ਦਿਓ, ਗਾਈਡ ਕਰੋ, ਨੌਲੇਜ ਦਿਓ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਭਾਈ ਐਂ ਨਹੀਂ, ਐਂ ਹੋਊਗਾ। ਤਾਂ ਉਮੀਦ ਕਰਦੇ ਹਾਂ ਕਿ ਸਾਡੇ ਆਗੂ, ਪ੍ਰਸ਼ਾਸਨ ਅਮਲ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।